ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੈਲੋ ਨਮਸਤੇ ਮੋਗਾ ਵਿਖੇ ਇੱਕ ਇਤਿਹਾਸਕ ਇਵੈਂਟ ਹੋਣ ਜਾ ਰਿਹਾ ਔਰ ਸਬ ਬਰੀਡਰਸ ਵੈਲਫੇਅਰ ਸੁਸਾਇਟੀ ਵੱਲੋਂ ਇੰਡੀਅਨ ਹਾਰਸ ਚੈਂਪੀਅਨਸ਼ਿਪ ਮੋਗਾ ਵਿਖੇ ਨੂਰਗੜ ਸਟੱਡ ਫਾਰਮ ਮੋਗਾ ਕੋਟਕਪੂਰਾ ਰੋਡ ਦੇ ਉੱਤੇ ਕਰਵਾਈ ਜਾ ਰਹੀ ਹੈ ਇਹ ਇੱਕ ਨੈਸ਼ਨਲ ਇਵੈਂਟ ਆ ਸਾਰੀ ਕੰਟਰੀ ਦੇ ਵਿੱਚੋਂ ਘੋੜੇ ਇਸ ਇਵੈਂਟ ਦੇ ਵਿੱਚ ਆਉਣਗੇ ਜਿਹੜੇ-ਜਿਹੜੇ ਵੀ ਲੋਕ ਇਹ ਸ਼ੌਂਕ ਨੂੰ ਰੱਖਦੇ ਆ ਉਹ ਚਾਹੇ ਬੰਗਲੌਰ ਤੋਂ ਚਾਹੇ ਪੂਨੇ ਤੋਂ ਚਾਹੇ ਅਹਮਦਾਬਾਦ ਤੋਂ ਚਾਹੇ ਜੋਧਪੁਰ ਤੋਂ ਚਾਹੇ ਝਾਰਖੰਡ ਤੋਂ ਚਾਹੇ ਮਲਤਾਮਲਨਾਡੂ ਤੋਂ ਚਾਹੇ ਕਸ਼ਮੀਰ ਤੋਂ ਲੋਕ ਜਿਹੜੇ ਆ ਉਹ ਚੱਲ ਕੇ ਆਉਂਦੇ ਆ ਪੰਜਾਬ ਹਰਿਆਣਾ ਤਾਂ ਚਲੋ ਮਤਲਬ ਰੱਖ ਲਈ ਰੱਖਦੇ ਆ ਆਪਾਂ ਰਾਜਸਥਾਨ ਪੰਜਾਬ ਹਰਿਆਣਾ ਦਾ ਨੇੜੇ ਪੈ ਜਾਂਦਾ ਦੂਰੋਂ ਦੂਰੋਂ ਵੀ 2-2025-2500 ਕਿਲੋਮੀਟਰ ਤੋਂ ਘੋੜੇ ਇਹ ਸ਼ੋਅ ਦੇ ਵਿੱਚ ਜਿਹੜੇ ਰਿਪਰਜੈਂਟ ਕਰਨ ਵਾਸਤੇ ਆਉਣਗੇ ਵੀ ਕੰਟਰੀ ਦਾ ਨੰਬਰ 1 ਸ਼ੋਅ ਇਸ ਸਾਲ ਤੋਂ ਹੋਊਗਾ ਇਹ ਰਾਇਲ ਸ਼ੌਕ ਆ ਰਾਇਲ ਲੋਕਾਂ ਦਾ ਸ਼ੌਕ ਇਹਦੇ ਫੋਰਸ ਬਰੀਡਰਸ ਵੀ ਆ ਜਿਹੜੇ ਆਮ ਕਿਸਾਨ ਆ ਪਿੰਡਾਂ ਦੇ ਵਿੱਚ ਰਹਿੰਦੇ ਆ ਇੱਕ ਇੱਕ ਦੋ ਦੋ ਘੋੜੀਆਂ ਰੱਖੀਆਂ ਦੋ ਦੋ ਚਾਰ ਚਾਰ ਉਹਨਾਂ ਦੇ ਵੀ ਜਿਹੜੇ ਬੱਚੇ ਆ ਫੀਲਿੰਗਾਂ ਕੋਲਟ ਬੱਚੇ ਦੇ ਬੱਚੀਆਂ ਘੋੜੀਆਂ ਕੁੜੇ ਆਉਣਗੇ ਤੇ ਜਿਹੜੇ ਰਾਇਲ ਲੋਕਾਂ ਚਾਹੋ ਬਿਊਰੋਕ੍ਰੇਟ ਆ ਚਾਹੇ ਪੋਲੀਟੀਸ਼ੀਅਨ ਆ ਚਾਹੇ ਬਿਜ਼ਨਸਮੈਨ ਆ ਚਾਹੇ ਐਨ ਆਰ ਆਈ ਆ ਉਹਨਾਂ ਦੇ ਵੀ ਟੌਪ ਟੌਪ ਦੇ ਜਿਹੜੇ ਘੋੜੇ ਤੇ ਬਸ਼ੇਰੇ ਬਸ਼ੇਰੀਆਂ ਕੋਲਟ ਫਿਲੀਆਂ ਮੇਅਰਸ ਸਟਾਲੀਅਨਸ ਪੂਰੇ ਕੰਟਰੀ ਦੇ ਵਿੱਚ ਰਿਪਰੈਜ਼ੈਂਟ ਕਰਦੇ ਜਿਹੜਾ ਸਾਰੀ ਕੰਟਰੀ ਦੇ ਵਿੱਚ ਜਿਹੜੀਆਂ ਸਟੇਟਾਂ ਦੇ ਵਿੱਚ ਵੀ ਘੋੜੇ ਰੱਖੇ ਜਾਂਦੇ ਆ ਸਾਰੀਆਂ ਸਾਰੀਆਂ ਸਟੇਟਾਂ ਦੇ ਵਿੱਚ ਜਿਹੜੇ ਉਹ ਸ਼ੋ ਹੁੰਦੇ ਆ ਜਿਹੜੇ ਕਿ ਸਟੇਟ ਪੱਧਰ ਦੇ ਉੱਤੇ ਸਾਰੇ ਲੋਕੀ ਕਰਵਾਉਂਦੇ ਆ ਆਪਾਂ ਇਹ ਕੋਸ਼ਿਸ਼ ਕੀਤੀ ਆ ਕਿ ਪੰਜਾਬ ਦੇ ਵਿੱਚ ਮੌਕੇ ਦੇ ਵਿੱਚ ਕੰਟਰੀ ਦਾ ਨੰਬਰ 1 ਦਾ ਜਿਹੜਾ ਇਹ ਸ਼ੋ ਹੋ ਨਿਭੜੇ ਇੱਕ ਇਤਿਹਾਸ ਰਚਿਆ ਜਾਵੇ ਸ਼ੋ ਵਾਸਤੇ ਹਰ ਤਰ੍ਹਾਂ ਦੇ ਅਸੀਂ ਇੰਤਜ਼ਾਮ ਕੀਤੇ ਹੋਏ ਆ ਘੋੜਿਆਂ ਦੇ ਸਟੇ ਵਾਸਤੇ ਟੈਂਸਿਟੀ ਬਣਾਈ ਗਈ ਆ ਲੋਕਾਂ ਦੇ ਠਹਿਰਨ ਵਾਸਤੇ ਹੋਟਲ ਬੁੱਕ ਕਰਾਏ ਗਏ ਆ ਸਾਡੇ ਫਾਰਮ ਹਾਊਸ ਦੇ ਉੱਤੇ ਪ੍ਰੋਪਰ ਇੰਤਜ਼ਾਮ ਹੈਗੇ ਆ ਜਿੰਨੇ ਵੀ ਘੋੜੇ ਆਉਣਗੇ ਉਹਨਾਂ ਦਾ ਹਰ ਤਰ੍ਹਾਂ ਦਾ ਪ੍ਰਬੰਧ ਉਹਨਾਂ ਦੇ ਰਹਿਣ ਦਾ ਉਹਨਾਂ ਦੇ ਰੁਕਣ ਦਾ ਅਸੀਂ ਫ੍ਰੀ ਆਫ ਕੋਸਟ ਕਰ ਰਹੇ ਹਾਂ ਡਾਕਟਰ ਦੀ ਸਹੂਲਤ ਮੈਡੀਸਨ ਦੀ ਸਹੂਲਤ ਹਰ ਸਹੂਲਤ ਇੱਥੇ ਪ੍ਰੋਵਾਈਡ ਕੀਤੀ ਜਾ ਰਹੀ ਹੈ ਚਾਹੇ ਘੋੜਿਆਂ ਨਾਲ ਹੈਂਡਲਰ ਆ ਰਹੇ ਆ ਚਾਹੇ ਦਰਸ਼ਕ ਆ ਚਾਹੇ ਮਾਲਕ ਆ ਰਹੇ ਆ ਚਾਹੇ ਸ਼ੋਅ ਦੇਖਣ ਵਾਲੇ ਆ ਰਹੇ ਸਭ ਵਾਸਤੇ ਖੁੱਲਾ ਲੰਗਰ ਦਾ ਚਾਹ ਦਾ ਲੰਗਰ ਦਾ ਖੁੱਲਾ ਪ੍ਰਬੰਧ ਦਾ ਸਾਰਿਆਂ ਨੂੰ ਹਾਰਦਿਕ ਸੱਦਾ ਦਿਲੋਂ ਕਿ आओ ਮੋਗੇ ਦੇ ਵਿੱਚ ਇੱਕ ਇਤਿਹਾਸ ਰਚਣ ਜਾ ਰਹੇ ਆ ਸ਼ੋਹ ਆ ਜਿਹੜਾ ਇਹਦੇ ਭਾਗੀਦਾਰ ਬਣੋ ਇਹ ਸ਼ੋਹ ਕੰਨੇ ਮੋਗੇ ਨੂੰ ਨਹੀਂ ਇਹ ਪੰਜਾਬ ਨੂੰ ਹੀ ਸਾਰੀ ਕੰਟਰੀ ਦੇ ਵਿੱਚ ਘੋੜਿਆਂ ਦੇ ਵਿੱਚ ਸਭ ਤੋਂ ਟੋਪ ਦੇ ਉੱਤੇ ਲੈ ਕੇ ਆਉਣ ਵਾਲਾ ਇਹ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਚ ਬਾਦਲ ਸਾਹਿਬ ਨੇ ਪੰਜਾਬ ਦੇ ਵਿੱਚ ਸ਼ੋਹ ਸ਼ੁਰੂ ਕਰਵਾਏ ਸੀ ਚਾਹੇ ਉਹ ਕਬੱਡੀ ਦੇ ਟੂਰਨਾਮੈਂਟ ਸੀ ਚਾਹੇ ਉਹ ਘੋੜਿਆਂ ਦੇ ਸ਼ੋਹ ਸੀ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਵੇਲੇ ਪੂਰਾ ਜੋ ਬੰਦੇ ਉੱਤੇ ਗਿਆ ਨਿੱਕੇ ਤੋਂ ਨਿੱਕੇ ਐਨੀਮਲ ਤੋਂ ਲੈ ਕੇ ਵੱਡੇ ਤੋਂ ਵੱਡੇ ਐਨੀਮਲ ਤੱਕ ਬਹੁਤ ਵੱਡੇ-ਵੱਡੇ ਇਨਾਮਾਂ ਦੇ ਨਾਲ ਜਿਹੜੇ ਆ ਸ਼ੋਅ ਕਰਵਾਏ ਜਾਂਦੇ ਸੀ ਸਾਡੀ ਜਿਹੜੀ ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਆ ਉਹ ਸ਼ੋਅ ਕਰਵਾਉਣ ਜਾ ਰਹੀ ਆ ਜਿਵੇਂ ਚ ਬਹੁਤ ਵੱਡੇ ਇਨਾਮ ਦਿੱਤੇ ਜਾਣਗੇ ਫਰਸਟ ਪ੍ਰਾਈਜ਼ ਜਿਹੜਾ ਘੋੜੀ ਨੂੰ ਤੇ ਘੋੜੇ ਨੂੰ ਜਿਹੜਾ ਦਿੱਤਾ ਜਾਊਗਾ ਉਹ ਟਰੈਕਟਰ ਹੋਊਗਾ ਘੋੜੀਆਂ ਨੂੰ ਜਿਹਨੂੰ ਮੇਅਰ ਕਹਿੰਦੇ ਆ ਮੇਅਰਸ ਨੂੰ ਵੀ ਟਰੈਕਟਰ ਘੋੜੀ ਨੂੰ ਤੇ ਜਿਹੜਾ ਸਟਾਲੀਆ ਦਾ ਘੋੜਾ ਉਹਨੂੰ ਵੀ ਟਿਕਟ ਇਨਾਮ ਦਿੱਤਾ ਜਾਊਗਾ ਤੇ ਬੁਲਟ ਮੋਟਰਸਾਈਕਲ ਸੈਕੰਡ ਵਾਲਿਆਂ ਨੂੰ ਤੇ ਥਰਡ ਵਾਲਿਆਂ ਨੂੰ ਸਪਲੈਂਡਰ ਮੋਟਰਸਾਈਕਲ ਉਸ ਤੋਂ ਬਾਅਦ 4th ਤੋਂ ਲੈ ਕੇ 10th ਤੱਕ ਕੈਸ਼ ਪ੍ਰਾਈਜ਼ ਜਿਹੜੇ ਆ ਉਹ ਦਿੱਤੇ ਜਾਣਗੇ ਇਸੇ ਤਰ੍ਹਾਂ 6 ਕੈਟਾਗਰੀਆਂ ਹੁੰਦੀਆਂ ਘੋੜਾ ਘੋੜੀ ਬਸ਼ੇਰਾ ਮਿਲਕਟੀਥ ਤੈਨੂੰ ਦੰਤ ਕਹਿੰਦੇ ਨੇ ਆਪਾਂ ਮਿਲਕਟੀਥ ਬਸ਼ੇਰਾ ਬਸ਼ੇਰੀ ਤੇ ਜਿਹੜਾ 2 ਟੂਥ ਬਸ਼ੇਰਾ ਬਸ਼ੇਰੀ ਜਿਹਨੂੰ ਆਪਾਂ ਟੂ ਟੀਥ ਫਿਲੀ ਤੇ ਕੋਲਟ ਕਹਿ ਦਿੰਨੇ ਆ ਮਿਲਕ ਟੀਥ ਫਿਲੀ ਤੇ ਕੋਲਟ ਕਹਿ ਦਿੰਨੇ ਆ 6 ਟੋਟਲ ਰਿੰਗ ਹੋਣਗੇ ਤੇ 60 ਘੋੜਿਆਂ ਨੂੰ ਜਿਹੜੇ ਆ ਉਹ ਇਨਾਮ ਦਿੱਤੇ ਜਾਣਗੇ ਇੱਕ ਰਿੰਗ ਦੇ ਵਿੱਚ 10 ਘੋੜਿਆਂ ਨੂੰ ਇਨਾਮ ਦਿੱਤੇ ਜਾਣਗੇ ਨਾਲ ਟਰੈਕਟਰ ਮੋਟਰਸਾਈਕਲ ਕੈਸ਼ ਤੇ ਨਾਲ ਟਰੋਫੀ ਤੇ ਜਿਹੜਾ ਇਹ ਸਨਮਾਨ ਪ੍ਰਾਪਤ ਜਿਹੜਾ ਸਨਮਾਨ ਦਿੱਤਾ ਦੇਣ ਵਾਸਤੇ ਸਾਨਸ਼ ਕੁਬੀਰ ਸਿੰਘ ਬਾਦਲ ਸਾਹਿਬ ਖੁਦ ਪਹੁੰਚ ਰਹੇ ਆ ਸ਼ੋਹ ਦੀ ਓਪਨਿੰਗ ਵਾਸਤੇ 5 ਤਰੀਕ ਨੂੰ ਬਾਦਲ ਸਾਹਿਬ ਖੁਦ ਸ਼ੋਹ ਦੇ ਉੱਤੇ ਆ ਰਹੇ ਆ ਚਟਾਲਾ ਸਾਹਿਬ ਜੀ ਅਵੇ ਸਿੰਘ ਜੀ ਚਟਾਲਾ ਸਾਹਿਬ ਉਹ ਵੀ ਆ ਰਹੇ ਆ ਸ਼ੋਅ ਦੇ ਉੱਤੇ ਤੇ ਰਣਜੀਤ ਪੁਵਾਰ ਸਾਹਿਬ ਜਿਹੜੇ ਮਹਾਰਾਸ਼ਟਰ ਤੋਂ ਉਹ ਵੀ ਸ਼ੋਅ ਦੇ ਉੱਤੇ ਆ ਰਹੇ ਆ ਤੇ ਹੋਰ ਵੀ ਬਹੁਤ ਨਾਮੀ ਲੋਕ ਇਹ ਸ਼ੋਅ ਦੇ ਵਿੱਚ ਰਿਪਰੈਜ਼ੈਂਟ ਕਰਨਗੇ ਸਰਕਾਰ ਦੇ ਅਦਾਰਿਆਂ ਤੋਂ ਐਨੀਮਲ ਹਸਬੈਂਡਰੀ ਮਨਿਸਟਰ ਸਾਹਿਬ ਵੀ ਸ਼ੋਅ ਦੇ ਉੱਤੇ ਆਉਣਗੇ ਤੇ ਸਾਡੇ ਜਿਹੜੇ ਗਰੁੱਪ ਗੁਰੂ ਅਰਜਨ ਦੇਵ ਜਿਹੜੀ ਵੈਟਰਨਰੀ ਯੂਨੀਵਰਸਿਟੀ ਆ ਲੁਧਿਆਣਾ ਦੇ ਵਿੱਚ ਗੜਵਾਸੂ ਉਹਦੇ ਵਾਈਸ ਚਾਂਸਲਰ ਸਾਹਿਬ ਸ੍ਰੀ ਤੇਜਿੰਦਰ ਗਿੱਲ ਜੀ ਨੂੰ ਵੀ ਅਸੀਂ ਬੇਨਤੀ ਕੀਤੀ ਆ ਕਿ ਜਰੂਰ ਆਇਓ ਤੇ ਜਿਹੜੀ ਐਨ ਆਰ ਸੀ ਬੀਕਨੇਰ ਆ ਉਹਨਾਂ ਨੂੰ ਵੀ ਅਪੀਲ ਕੀਤੀ ਆ ਜਿਹੜੀ ਘੋੜਿਆਂ ਦੀ ਜਿਹੜੀ ਜਿਹੜੀ ਰਿਸਰਚ ਆਸਟ ਜਿਹੜੀ ਇੰਸਟੀਟਿਊਸ਼ਨ ਆ ਉਹਨਾਂ ਨੂੰ ਵੀ ਅਪੀਲ ਕੀਤੀ ਆ ਇਹਦੀ ਹੋਈ ਜਿਹੜੀ ਹੈਗੀ ਆ ਬ੍ਰਾਂਚ ਹਿਸਾਰ ਦੇ ਵਿੱਚ ਜਿਹੜੀ ਐਨ ਆਰ ਸੀ ਆ ਉਹਨਾਂ ਨੂੰ ਵੀ ਅਪੀਲ ਕੀਤੀ ਆ ਉਹ ਵੀ ਸਾਰੇ ਸਾਇੰਟਿਸਟਸ ਡਾਕਟਰ ਸਹਿਬਾਨ ਇਸ ਸ਼ੋਅ ਦੇ ਵਿੱਚ ਆਉਣਗੇ ਅਪੀਲ ਅਸੀਂ ਕਮਿਸ਼ਨਰ ਜਿਹੜਾ ਐਨੀਮਲ ਹਸਪਿਟਲ ਇੰਡੀਆ ਦਾ ਉਹਨੂੰ ਵੀ ਅਸੀਂ ਸਰਦਾ ਪੱਤਰ ਭੇਜਿਆ ਸ਼ਾਇਦ ਉਹ ਵੀ ਸਮੂਲੀਅਤ ਕਰਨ ਉਮੀਦ ਕਰਦੇ ਆਂ ਇਹ ਜਦੋਂ ਸਾਰੇ ਲੋਕ ਆ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਪਬਲਿਕ ਆਈ ਹੋਊਗੀ ਉਹਨੂੰ ਦੇਖਣਗੇ ਤੇ ਘੋੜਿਆਂ ਦੇ ਸ਼ੌਂਕ ਨੂੰ ਦੇਖਣਗੇ ਤੇ ਜਿਹੜੇ ਲੋਕ ਘੋੜਿਆਂ ਬਾਰੇ ਜਗਿਆਸਾ ਰੱਖਦੇ ਆ ਉਹਨਾਂ ਦੀ ਉਤਸੁਕਤਾ ਤੇ ਉਹਨਾਂ ਦਾ ਇਹ ਸ਼ੌਂਕ ਆ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਆਨੰਦ ਮਿਲੂਗਾ ਜਿਹੜਾ ਜੀਵਨ ਦੇ ਵਿੱਚ ਕਿਸੇ ਵੀ ਹੋਰ ਤਰੀਕੇ ਨਾਲ ਆਨੰਦ ਨਹੀਂ ਮਿਲ ਸਕਦਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਘੋੜਾ ਪ੍ਰੇਮੀਆਂ ਨੂੰ ਕਿ ਹਮ ਹਮਾ ਕੇ ਆਓ ਤੁਹਾਡਾ ਵੈਲਕਮ ਕਰਨ ਵਾਸਤੇ ਸਾਡੀ ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਖੜੀ ਹੋਊਗੀ ਮੈਂ ਖੁਦ ਖੜਾ ਹੋਊਂਗਾ ਸਾਡੀ ਪਾਰਟੀ ਖੜੀ ਹੋਊਗੀ ਤੇ ਤੁਹਾਡਾ ਸਾਰਿਆਂ ਦਾ ਅਸੀਂ ਜਿਹੜਾ ਉਹ ਵੈਲਕਮ ਕਰਦੇ ਹਾਂ ਜਿਹੜੇ ਸਾਡੇ ਮੋਗਾ ਸ਼ਹਿਰ ਦੇ ਨਿਵਾਸੀ ਆ ਉਹਨਾਂ ਨੂੰ ਵੀ ਸਪੈਸ਼ਲ ਵੈਲਕਮ ਆ ਸਾਡੇ ਵਿਧਾਨ ਸਭਾ ਹਲਕਾ ਮੂਗਾ ਵਾਲਿਆਂ ਨੂੰ ਵੀ ਸਪੈਸ਼ਲ ਵੈਲਕਮ ਆ ਤੇ ਮੂਗਾ ਡਿਸਟ੍ਰਿਕਟ ਦੇ ਜਿੰਨੇ ਵੀ ਲੋਕ ਆ ਸਾਰਿਆਂ ਨੂੰ ਵੈਲਕਮ ਆ ਸਾਰੇ ਪੰਜਾਬ ਦੇ ਘੋੜਾ ਪ੍ਰੇਮੀ ਜਿਹੜੇ ਹੈਗੇ ਆ ਉਹਨਾਂ ਨੂੰ ਸਾਰੀ ਕੰਟਰੀ ਦੇ ਘੋੜਾ ਪ੍ਰੇਮੀਆਂ ਨੂੰ ਵੈਲਕਮ ਆ ਸਾਰੇ ਆਉਣ ਸਾਰਿਆਂ ਦੇ ਲਈ ਇੱਥੇ ਜਿਹੜਾ ਵਧੀਆ ਅਸੀਂ ਪ੍ਰਬੰਧ ਕਰਕੇ ਰੱਖਿਆ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਅਸੀਂ ਜਿਹੜਾ ਤਹਿ ਦਿਲੋਂ ਸਵਾਗਤ ਕਰਾਂਗੇ ਨਸਲ ਕਿਹੜੀ ਰੱਖੀ ਗਈ ਹੈ ਜਿਆਦਾਤਰ ਦੋ ਚਿੱਤਾਂ ਚ ਪੈ ਜਾਂਦਾ ਕਈਆਂ ਨੂੰ ਪਤਾ ਨਹੀਂ ਹੁੰਦਾ ਕਿਹੜੀ ਨਸਲ ਦਾ ਜਿਹੜਾ ਹੈ ਸਵਾਲ ਕੀਤਾ ਜੀ ਤੁਸੀਂ ਇਹ ਓਨਲੀ ਮਾਰਵਾੜੀ ਹਾਰਸ ਜਿਹੜੀ ਬਰੀਡ ਆ ਉਹਦਾ ਸ਼ੋਅ ਆ ਜਿਹੜੀ ਓਨਲੀ ਕੈਟਾਗਰੀ ਆ ਜਿਹੜੀ ਮਤਲਬ ਨਸਲ ਆ ਜਿਹੜੀ ਉਹ ਮਾਰਵਾੜੀ ਨਸਲ ਦਾ ਛੇਾਂ ਕੈਟਾਗਰੀਆਂ ਦਾ ਜਿਹੜਾ ਸ਼ੋਅ ਹੋਊਗਾ ਜਿਹੜੀ ਡਿਸਪਲੇ ਆ ਉਹਦੇ ਵਿੱਚ ਨੁਕਰੇ ਕੋੜੇ ਵੀ ਆ ਸਕਦੇ ਆ ਡਿਸਪਲੇ ਦੇ ਵਿੱਚ ਕੋਈ ਹੋਰ ਆਪ ਦਾ ਕੋੜਾ ਜਿਹੜਾ ਲਿਆਉਣਾ ਚਾਹੁੰਦਾ ਕਿਸੇ ਅਦਰ ਬਰੀਡ ਦਾ ਡਿਸਪਲੇਅ ਦੇ ਵਿੱਚ ਉਹ ਲਿਆ ਸਕਦਾ ਪਰ ਜਿਹੜਾ ਕੰਪੀਟੀਸ਼ਨ ਉਹ ਓਨਲੀ ਮਾਰਵਾੜੀ ਘੂੜਿਆਂ ਦਾ ਕੰਪੀਟੀਸ਼ਨ ਜਿਹੜਾ ਹੋਊਗਾ ਸਾਰੀ ਕੰਟਰੀ ਤੋਂ ਜਿਹੜੇ ਮਾਰਵਾੜੀ ਘੂੜੇ ਆ ਇਹ ਆ ਰਹੇ ਆ ਕਿਸਾਨਾਂ ਜਿਹੜੇ ਇਸ ਕਾਰੋਬਾਰ ਨਾਲ ਜੁੜੇ ਹੋਏ ਆ ਉਹਨਾਂ ਨੂੰ ਮਾਰਕੀਟ ਨਹੀਂ ਮਿਲਦੀ ਉਹਨਾਂ ਲਈ ਕੀ ਹੈ ਇਹਦੇ ਵਿੱਚ ਇਹ ਸਹੀ ਮਿੰਟਾਂ ਵਿੱਚ ਜਿਹੜਾ ਸ਼ੋਅ ਆ ਨਾ ਜੀ ਇਹ ਇੱਕ ਤਰ੍ਹਾਂ ਦਾ ਜਿਹੜੇ ਹORS BREEDERS ਆ ਉਹਨਾਂ ਦੀ ਮਾਰਕੀਟਿੰਗ ਵਾਸਤੇ ਇੱਕ ਪਲੇਟਫਾਰਮ ਜਿਹੜੇ ਸ਼ਕੀਨ ਆ ਘੂੜਿਆਂ ਦੇ ਜਿਹੜੇ ਚਾਹੁੰਦੇ ਆ ਵੀ ਅਸੀਂ ਟੋਪ ਦੇ ਘੋੜੇ ਸਾਨੂੰ ਦੇਖਣ ਨੂੰ ਮਿਲਣ ਇੱਕ ਪਲੇਟਫਾਰਮ ਦੇ ਉੱਤੇ ਉਹਨਾਂ ਨੂੰ ਟੋਪ ਦੇ ਘੋੜੇ ਦਿਖਣ ਲਈ ਮਿਲ ਜਾਂਦੇ ਕਿੱਥੇ ਲੋਕਾਂ ਨੇ ਇੱਕੇ ਥਾਂ ਦੇ ਉੱਤੇ ਆਪਣੇ ਇੱਥੇ ਸ਼ੋਅ ਦੇ ਵਿੱਚ ਇੱਕੇ ਪਲੇਟਫਾਰਮ ਤੇ ਸੈਂਕੜੇ ਘੋੜੇ ਲੈ ਕੇ ਆ ਜਾਣੇ ਲੋਕਾਂ ਨੂੰ ਉਹ ਚੁਆਇਸ ਮਿਲ ਜਾਣੀ ਹੈ ਖਰੀਦਣ ਦੀ ਦੇਖਣ ਦਾ ਸ਼ੌਂਕ ਪੂਰਾ ਹੋ ਜਾਣਾ ਤੇ ਪੂਰਾ ਜਿਹੜਾ ਆਨੰਦ ਵੱਜਣ ਵਾਲਾ ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਕਿਸਾਨਾਂ ਦੀ ਆਮਦਨੀ ਦਾ ਇੱਕ ਬਹੁਤ ਵੱਡਾ ਸਰੋਤ ਹੈ ਇੱਕ ਕਿਸਾਨਾਂ ਦੀ ਆਮਦਨੀ ਨੂੰ ਬੂਸਟ ਕਰਨ ਵਾਸਤੇ ਜਿਹੜਾ ਇੱਕ ਐਡੀਸ਼ਨਲ ਇਨਕਮ ਦਾ ਸੋਰਸ ਆਇਆ ਇੱਕ ਇੱਕ ਮਤਲਬ ਅਲੱਗ ਧੰਦਾ ਕਿਸਾਨ ਨੂੰ ਮਿਲ ਜਾਂਦਾ ਜਿਹੜਾ ਕਿ ਉਹਦੀ ਇਨਕਮ ਦੇ ਵਿੱਚ ਇੱਕਦਮ ਬੂਸਟ ਵਾ